ਪੰਜਾਬੀ ਗਾਇਕ diljit dosanjh ਉੱਤੇ ਨਸਲੀ ਟਿੱਪਣੀਆਂ ਕਰਨ ਦਾ ਮਾਮਲਾ ਗਰਮਾਉਂਦਾ ਜਾ ਰਿਹਾ ਹੈ। ਤਾਂ australia ਦੇ ਮੰਤਰੀ ਨੇ diljit dosanjh ਉੱਤੇ ਕੀਤੀ ਗਈ ਨਸਲੀ ਟਿੱਪਣੀਆਂ ਦੀ ਨਿੰਦਾ ਕੀਤੀ ਹੈ। ਤਾਂ australia ਦੇ ਵਿੱਚ ਨਸਲੀ ਵਿਤਕਰੇ ਦੀ ਕੋਈ ਥਾਂ ਨਹੀਂ ਅਤੇ ਸਾਡੇ ਦੇਸ਼ ਵਿੱਚ ਆਉਣ ਵਾਲੇ ਸੈਲਾਨੀਆਂ ਦਾ ਸਵਾਗਤ ਕੀਤਾ ਜਾਣਾ ਚਾਹੀਦਾ ਹੈ। ਤਾਂ ਇਹ ਬਿਆਨ ਹੈ ਜਿਹੜਾ australia ਦੇ ਇੱਕ ਮੰਤਰੀ ਵੱਲੋਂ ਦਿੱਤਾ ਗਿਆ ਹੈ। ਤਾਂ ਭਾਰਤੀ ਸੰਗੀਤ ਆਈਕਨ diljit dosanjh ਦੇ australia ਦੌਰੇ ਦੌਰਾਨ ਨਸਲੀ ਦੁਰਵਿਵਹਾਰ ਦੀ ਇੱਕ ਲਹਿਰ ਦੇ ਸਖਤ ਜਵਾਬ ਦੇ ਵਿੱਚ ਬਹੁ ਸੱਭਿਆਚਾਰਕ ਮਾਮਲਿਆਂ ਦੇ ਸਹਾਇਕ ਮੰਤਰੀ ਜੂਲੀਅਨ ਹਿੱਲ, ਜੋ ਕਿ ਐਮਪੀ ਨੇ, ਜਨਤਕ ਤੌਰ ਤੇ ਪੁਸ਼ਟੀ ਕੀਤੀ ਹੈ ਕਿ australia ਦੇ ਵਿੱਚ ਸੈਲਾਨੀਆਂ ਅਤੇ ਵਿਦੇਸ਼ੀ ਕਲਾਕਾਰਾਂ ਦੇ ਵਿਰੁੱਧ ਨਸਲੀ ਵਿਤਕਰੇ ਦੇ ਲਈ ਕੋਈ ਥਾਂ ਨਹੀਂ। ਤਾਂ ਮੰਤਰੀ ਹਿੱਲ ਨੇ ਸੋਸ਼ਲ ਮੀਡੀਆ ਪੋਸਟਾਂ ਅਤੇ ਟਿੱਪਣੀਆਂ ਦਾ ਜਵਾਬ ਦਿੰਦੇ ਹੋਏ, ਜੋ ਦੋਸਾਂਝ ਦੀ ਨਸਲੀ ਅਤੇ ਵਿਸ਼ਵਾਸ ਨੂੰ ਨਿਸ਼ਾਨਾ ਬਣਾਉਂਦੀਆਂ ਹਨ, ਜਦੋਂ ਉਹ ਆਪਣੇ ਬਹੁਤ ਹੀ ਉਮੀਦ ਭਰੇ ਔਰਾ ਟੂਰ 2025 ਦੇ ਲਈ ਦੌਰਾ ਕਰ ਰਹੇ ਨੇ। ਤਾਂ ਮੰਤਰੀ ਨੇ ਆਖਿਆ ਕਿ australia ਦੇ ਵਿੱਚ ਨਸਲੀ ਵਿਤਕਰੇ ਦੇ ਲਈ ਕੋਈ ਥਾਂ ਨਹੀਂ ਅਤੇ ਸਾਡੇ ਦੇਸ਼ ਵਿੱਚ ਆਉਣ ਵਾਲੇ ਸੈਲਾਨੀਆਂ ਦਾ ਅਸੀਂ ਸਵਾਗਤ ਕਰਦੇ ਹਾਂ ਤੇ ਸਵਾਗਤ ਕੀਤਾ ਵੀ ਜਾਣਾ ਚਾਹੀਦਾ ਹੈ। ਤਾਂ ਹਿੱਲ ਦੀਆਂ ਟਿੱਪਣੀਆਂ ਆਨਲਾਈਨ ਨਫ਼ਰਤ ਭਰੇ ਭਾਸ਼ਣ ਦੇ ਸੁਰੱਖਿਆ ਅਤੇ ਸਾਖ ਪ੍ਰਭਾਵ ਬਾਰੇ ਵੱਧਦੀ ਚਿੰਤਾ ਦੇ ਵਿਚਕਾਰ ਆਈਆਂ ਨੇ, ਖਾਸ ਤੌਰ ਤੇ ਇੱਕ ਬਹੁ ਸੱਭਿਆਚਾਰਕ ਸਮਾਜ ਦੇ ਵਿੱਚ, ਜਿੱਥੇ ਵਿਦੇਸ਼ਾਂ ਤੋਂ ਆਉਣ ਵਾਲੇ ਕਲਾਕਾਰ ਸੱਭਿਆਚਾਰਕ ਕੂਟਨੀਤੀ ਅਤੇ ਵਪਾਰ ਦੇ ਵਿੱਚ ਵੀ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ। ਤਾਂ diljit dosanjh ਦੇ ਉੱਤੇ ਲਗਾਤਾਰ ਵਿਦੇਸ਼ਾਂ ਦੇ ਵਿੱਚ ਟਿੱਪਣੀਆਂ ਹੋ ਰਹੀਆਂ ਸਨ। ਤਾਂ australia ਦਾ diljit dosanjh ਦੌਰਾ ਕਰ ਰਹੇ ਨੇ, ਤਾਂ ਇਸ ਨੂੰ ਲੈ ਕੇ ਟਿੱਪਣੀਆਂ ਹੋਈਆਂ ਤੇ ਟਿੱਪਣੀਆਂ ਦੀ ਹੁਣ ਨਿੰਦਾ ਕੀਤੀ ਹੈ australia ਦੇ ਇੱਕ ਮੰਤਰੀ ਨੇ। ਉਸ ਦਾ ਆਖਣਾ ਹੈ ਕਿ australia ਦੇ ਵਿੱਚ ਨਸਲੀ ਟਿੱਪਣੀਆਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ australia ਦੇ ਵਿੱਚ ਆਉਣ ਵਾਲੇ ਸਾਰੇ ਹੀ ਸੈਲਾਨੀਆਂ ਦਾ ਅਸੀਂ ਸਵਾਗਤ ਕਰਦੇ ਹਾਂ।